ਕਿਹੜੇ ਮੋੜ ਮਾਰ ਆਇਆ ਵਾ? ਹੌਲੇਜ ਬਾਈ, ਹੌਲੇਜ ਮਾ ਚੱਲਦਾ ਟਰੈਕਟਰ, ਫੋਰ ਬਾਈ ਫੋਰ ਆ। ਗੇਅਰ ਕਿਹੜਾ ਏ? ਚੱਲ ਚੱਲ ਬਾਏ। ਝੋਟਾ ਮੰਨ ਗਿਆ, ਮੰਨ ਗਿਆ ਬਾ, ਠੀਕ ਆ, ਸਵਾਦ ਆਇਆ, ਪਿੱਠ ਨਹੀਂ ਲੱਗਣ ਦਿੱਤੀ।
ਮੰਨ ਗਿਆ ਬਾਈ। ਨਾ ਨਾ ਇਹ ਯਾਰ।
ਲੋ ਜੀ ਬਾਈ, ਪਚਵੰਜਾ ਮਗਰ ਤੇ ਖੋਲਦੀਆਂ ਹੁਣ
ਲਓ ਜੀ, indofarm ਨਾਲ ਲੱਗਿਆ ਮੈਚ ਹੁਣ ਸ਼ੁਰੂ, ਜਿਹਦੇ ਖਾਤਰ ਅਸੀਂ ਖੜੇ ਤੇ।
ਬਾਈ। ਨੌ ਸੌ ਉਣਹੱਤਰ ਚੱਲਣ ਲੱਗਿਆ ਹੁਣ। C R D I ਹੋਰ ਵੀ ਲਾਇਆ।
ਪੂਰਾ ਜ਼ੋਰ ਮਾਰਦਾ ਉਹਨੇ ਉਹਦੇ ਨਹੀਂ ਖਿੱਚੇ ਹੋਣੀ ਹੋਣੀ ਆ।
ਹਾਂ,
ਦੇਖ ਲਈ ਤੂੰ, ਦਿਖਾ ਦੇਣਾ ਹੁਣੇ ਤੈਨੂੰ।
ਨਹੀਂ ਖਿੱਚਦਾ।
ਉਹਨੀਆਂ ਨਹੀਂ ਖਿੱਚਣਾ ਜਿੰਨਾ ਇਹ ਜ਼ੋਰ ਮਾਰਦਾ।
ਨਾ ਨਾ, ਬੈਠਾ ਮੇਰਾ।
ਇਹ ਹੈ ਵੀ ਪਹਿਲੇ ਹਾਈ ਚੱਲਣ ਲੱਗਿਆ ਬਾਈ। ਨਹੀਂ
ਉਹ ਮੈਂ ਦੱਸਿਆ ਤਾਂ ਤੂੰ, ਜਿੰਨੇ indofarm ਨੇ ਖਿੱਚਿਆ ਤੇ ਵੀ ਇਹਨੇ ਖਿੱਚਣੇ ਨਹੀਂ।
ਹਮ ਬੋਲ।
ਜਾ ਜਾ ਫਿਰ ਹੁਣ ਚਾ ਤੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਮਿੱਤਰਾਂ ਨੂੰ ਬਾਈ। ਤੇ ਅੱਜ ਦੀ ਵੀਡੀਓ ਵਿੱਚ ਬਾਈ ਆਪਾਂ ਬਸ ਸ਼ੁਗਲ ਮੇਲਾ ਜਿਹਾ ਕਰਿਆ ਤਾ ਇੱਕ ਆਪਣਾ ਇੱਕ indofarm ਦਾ ਤੀਹ ਅੜਤਾਲੀ ਪੰਜਾਹ ਐਚ ਪੀ ਚ ਤੇ Swaraj ਅੱਠ ਸੌ ਪਚਵੰਜਾ ਦਾ ਜੀ। ਅੱਠ ਸੌ ਪਚਵੰਜਾ ਹੈਗਾ ਤਾਂ ਜੀ ਥ੍ਰੀ ਸਪੀਡ ਸੋਲਾਂ ਟਾਇਰਾਂ ਵਿੱਚ ਤੇ ਨੌ ਸੌ ਉਣਹੱਤਰ ਦਾ C R D I। ਤੇ ਇਹਨਾਂ ਵਿੱਚ ਆਪਾਂ ਬਸ ਵਿਹਲੇ ਬੈਠੇ ਤੇ ਖੇਤ ਲਾਗੇ ਵਾਹੁਣਾ। ਟਰੈਕਟਰ ਆਪਾਂ ਨਵਾਂ ਦਿਆ ਤਾ ਨਾ ਆਪਣੇ ਨਾਲ ਦੇ ਪਿੰਡ ਵਿੱਚ, ਤਾਂ ਕਰਕੇ ਫਿਰ ਥੋੜ੍ਹੀ ਉਹਦੀ ਟਰਾਈ ਵੀ ਹੋ ਗਈ, ਨਾਲੇ ਟਰੈਕਟਰ ਤੇ ਟੈਸਟਿੰਗ ਹੋ ਗਈ ਵੀ ਕਿੰਨਾ ਕੁ ਟਰੈਕਟਰ ਮਾ ਦਮ ਖਮ ਹੈ, ਹਨਾ। ਤੇ ਟਰੈਕਟਰ ਤਿੰਨੇ ਵਧੀਆ ਚੱਲੇ, ਤਿੰਨਾਂ ਦੀ ਆਪਣੀਆਂ ਆਪਣੀਆਂ ਸਪੀਡਾਂ ਦੀਆਂ ਸਹੀ ਤਾਂ ਸਾਰਾ ਕੁ ਪ੍ਰੋਗਰਾਮ, ਕੋਈ ਚੱਕਰ ਨਹੀਂ ਤਾਂ ਹੈਗਾ। ਕੋਈ ਸੀਰੀਅਸ ਨਾ ਲਿਓ, ਬਸ ਉੱਦਾਂ ਹੀ ਆਪਾਂ ਮਨੋਰੰਜਨ ਦੇ ਤੌਰ 'ਤੇ ਵੀਡੀਓ ਬਣਾਈ ਹੈ ਇਹ। ਬਸ ਸਵਾਦ ਲੈਣੇ ਨੂੰ, ਤੁਹਾਨੂੰ ਪਤਾ ਹੀ ਹੈ ਪੰਜਾਬੀਆਂ ਦਾ, ਟਿਕਦੇ ਨਹੀਂ ਹੁੰਦੇ ਘਰਾਂ ਬੈਠੇ ਬਾਈ। ਠੀਕ ਹੈ ਜੀ, ਬਾਕੀ ਤੁਸੀਂ ਲਓ ਸਵਾਦ, ਆਜੋ। ਲਓ ਜੀ ਬਾਈ, ਟਰੈਕਟਰ ਆ ਰਹੇ ਨੇ, ਇੱਕ ਤੀਹ ਅੜਤਾਲੀ ਤੇ ਪਿੱਛੇ ਅੱਠ ਸੌ ਪਚਵੰਜਾ ਨਵਾਂ ਮਾਡਲ ਜੀ।
ਉਹ ਚੀਜ਼ ਤਾਂ ਤੁਹਾਡੀ ਛੱਡੀ ਵੀ ਆ ਉਹਦੀ। ਟਾਕੀ ਟੁੱਕੀ ਦੇਖ ਲੈ, ਡਿੱਗੀ ਦੇਖ ਲੈ।
ਅੱਜ ਇਹਨਾਂ ਦੇ ਮੁਕਾਬਲੇ ਹੋਣਗੇ। ਅੱਜ ਬਾਅਦ ਕਹਿੰਦਾ ਮੈਂ indofarm ਚਲਾਉਣਾ ਹੁਣ। ਚਲੋ ਚਲੋ, ਠੀਕ ਹੈ, ਠੀਕ ਹੈ ਬਾਈ, ਠੀਕ ਹੈ ਜੀ, ਓਕੇ ਜੀ। ਟਰੈਕਟਰ ਚੱਲੇ ਬਾਈ, ਹੁਣ ਮੁਕਾਬਲਾ ਸ਼ੁਰੂ ਹੋਣ ਜਾ ਰਿਹਾ। ਦਸ ਦਸ ਦੀਆਂ ਤਵੀਆਂ ਇਹ ਬੱਬੂ ਬਾਈ ਨੇ ਨਵੀਆਂ ਬਣਵਾਈਆਂ ਟਾਪੂ ਵਾਲਿਆਂ ਤੋਂ, ਜੈਕ ਵਾਲੀਆਂ। ਤੇ ਨੌ ਸੌ ਉਣਹੱਤਰ ਹੈ ਇੱਕ, ਇੱਕ ਹੈ ਆਪਣਾ indofarm ਤੀਹ ਅੜਤਾਲੀ ਤਿੰਨ ਸਿਲੰਡਰ ਪੰਜਾਹ ਐਚ ਪੀ ਤੇ ਅੱਠ ਸੌ ਪਚਵੰਜਾ ਬਾਈ ਥ੍ਰੀ ਸਪੀਡ। ਅੱਜ ਇਹਨਾਂ ਦੇ ਮੁਕਾਬਲੇ ਹੋਣਗੇ। ਦੇਖਦੇ ਟਰੈਕਟਰ ਕਿੱਕਣਾ ਪਰਫਾਰਮੈਂਸ ਦਿੰਦੇ ਆ।
ਕਾਲੇ ਕਿੱਦਾਂ
ਚਲ
ਠੀਕ ਹੈ,
ਤਵੀਆਂ ਟੈਸਟ ਕਰਨ ਲੱਗੇ ਆ।
ਚੱਲ ਆਪਾਂ ਵੀ ਮੁਕਾਬਲਾ
ਉਰੀ ਉਰੀ ਕਰਨੀ ਹੈ ਕਿ ਉਧਰ ਕਰਨੀ ਆ? ਉਰੀ ਚਲਾਉਣੀ ਆ ਹੈ।
ਮੁਕਾਬਲਾ ਆਪਾਂ ਵੀ ਕਰੀਏ। ਅੱਜ ਇਹਦੇ ਨਾਲ ਮੁਕਾਬਲਾ ਕਰਨਾ ਆਪਾਂ ਤਾਂ।
ਅੱਜ ਇਹਨੂੰ ਸਮਝ ਲਓ ਫੋਰ ਬਾਈ ਫੋਰ ਨੇ ਦੱਬ ਲਿਆ, ਟੂ ਵੀਲ ਸਵਰਾਜ।
ਮਾਰ ਲਈ ਕੈਂਚੀ ਇਹਨੂੰ।
ਮਾਰ ਮਾਰ, ਉਹ ਰਹਿਣ ਦੇ, ਰਹਿਣ ਦੇ, ਖੁੱਲ ਜੂ ਇਹ।
ਪੁੱਛ ਲੈ, ਉਈਓ ਨਾ ਗਾਲਾਂ ਕਢਾ ਦੀ।
ਨਹੀਂ ਨਹੀਂ, ਫੇਰ ਤਾਂ ਜਾਣੇ ਤੂੰ ਗਾਲਾਂ ਕਾਹਦੇ ਕੱਢੂਗਾ ਭਾਈ?
ਕਿਆ ਪਤਾ ਤੇਰੇ ਵਰਗੇ ਨਾਲ ਪਾਸੇ ਹੋ ਜਾਣਾ ਜਦੇ ਤਾਂ ਸਾਡੇ ਵਰਗੇ ਨੂੰ ਫੜ ਲੈਣਾ।
ਜਾਣਾ ਗਾਲਾਂ ਸੀ ਮੈਂ ਭਾਈ।
ਸੌ ਪਚਵੰਜਾ ਜੀ, ਇਹ ਚੌਵੀ ਮਾਡਲ, ਥ੍ਰੀ ਸਪੀਡ ਆ, ਸੋਲਾਂ ਦੇ ਟਾਇਰ ਆ। ਠੀਕ ਹੈ ਜੀ, ਇੱਕ ਇਹਦਾ ਵਿੱਚ ਹੋ ਗਿਆ, ਇੱਕ ਆਪਣਾ indofarm ਖੜਾ, ਬਾਕੀ ਨੌ ਸੌ ਉਣਹੱਤਰ ਹੈ ਜੀ। ਤੇ ਬਾਕੀ ਹੁਣ ਦੇਖਦੇ ਮੁਕਾਬਲੇ 'ਚ ਕਿਹੜਾ ਕਿਹੋ ਜਿਹੀ ਪਰਫਾਰਮੈਂਸ ਦਿੰਦਾ। ਮੁਕਾਬਲਾ ਹੋਣ ਜਾ ਰਿਹਾ ਸ਼ੁਰੂ ਮੇਰੇ ਵੀਰਿਓ। ਨੌ ਸੌ ਉਣਹੱਤਰ ਸੀ ਆਰ ਡੀ ਮੂਹਰੇ ਜਾ ਰਿਹਾ ਤੇ ਆਪਣਾ ਤੋਤਾ ਤੋਤਾ ਫਰੀ ਰੰਗ ਵਾਲਾ indofarm ਪਿੱਛੇ ਆ ਰਿਹਾ। ਤੋਤਾ ਹੀ ਕਹਿੰਦੇ ਉਹਨੂੰ ਅਸੀਂ। ਤੇ ਸਵਰਾਜ ਵੀ ਆ ਰਿਹਾ ਹੈ ਹੌਲੀ ਹੌਲੀ, ਮਿੱਠੀ ਮਿੱਠੀ ਚਾਲ ਪਾ ਸਾਡਾ ਹੱਜੂ ਡਰਾਈਵਰ। ਬਾਕੀ ਸਾਡੇ ਸੋਹਣੇ ਮੁੰਡੇ ਅਰਸ਼ ਵਾਲਾ ਨਵੀਆਂ ਐਨਕਾਂ ਲਵਾ ਕੇ ਲੈ ਕੇ ਆਇਆ ਬਾਈ, ਪੁਰਾਣੀਆਂ ਤੋੜ ਲੀਆਂ ਨੇ। ਹੈਂ ਚਲੋ ਜੀ ਬਾਈ, ਖੇਤਾਂ ਮਾ ਐਂਟਰੀਆਂ ਹੋ ਰਹੀਆਂ ਨੇ, ਟਰੈਕਟਰ ਪਾ ਟਰੈਕਟਰ ਉਤਰਿਆ ਪਿਆ ਮੇਰੇ ਵੀਡੀਓ।
ਆ ਮੁੰਡਾ ਖੁਸ਼ ਹੋਇਆ ਪਿਆ, ਮੇਰੀ ਵੀਡੀਓ ਬਣਦੀ ਆ।
ਐ ਖੁਸ਼ ਹੋਇਆ ਪਿਆ, ਦੇਖੋ ਗੇਅਰ ਪਾਉਣ ਲੱਗਿਆ ਬਣਾ ਐਨ ਐ ਸਮਾਈਲ ਇੱਥੇ ਇੱਥੇ।
ਹੂੰ, ਆਉਂਦੇ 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 ਖੁਸ਼ ਹੋਇਆ ਵਾ ਪੂਰਾ ਐਨ।
ਹਾਂ
ਅੱਗੇ ਦੇਖ ਲੈ।
ਚਲੋ ਬਾਈ, ਥ੍ਰੀ ਸਪੀਡ ਵੀ ਆ ਗਿਆ ਆਪਣਾ ਸਵਰਾਜ। ਅੱਜ ਦੋ ਸਵਰਾਜ ਵਰਸਸ ਇੱਕ indofarm ਹੋ ਗਿਆ। ਆ ਲਓ ਬਾਈ, ਤਵੀਆਂ ਖੁੱਲਣ ਲੱਗੀਆਂ ਜੈਕ ਵਾਲੀਆਂ ਦਾ ਬਾਈ ਆਹ ਨਜ਼ਾਰਾ ਏ, ਬੈਠਾ ਬੈਠਾ ਬੰਦਾ ਉੱਪਰ ਖੋਲ ਲੈਂਦਾ। ਚੰਗੀਆਂ ਦੇਖ ਲਓ ਕਿੰਨੇ ਤੱਕ ਮੁੜ ਗਈਆਂ ਇਹ, ਐਨ ਵਧੀਆ ਪੂਰੀਆਂ ਬਾਈ, ਮੁੱਲ ਮੁੜਦਾ ਬਾਈ ਪੈਸੇ ਲਾਏ ਵਾ ਦਾ। ਨੌ ਸੌ ਉਣਹੱਤਰ ਫੁੱਲ ਤਵੀਆਂ ਦਸ ਦਸ ਦੀਆਂ ਬਾਈ ਜੈਕ ਵਾਲੀਆਂ, ਪੂਰੀਆਂ ਵਧੀਆ ਚੱਲਦੀਆਂ ਵੀਰੇ। ਬਾਈ ਨਵਾਂ ਖੇਤ ਆ, ਤੱਪੜੇ ਜਮਾਂ ਹੀ ਹਲੇ ਵਾਹ ਕੇ ਲੋਟ ਆਊ ਬਈ। ਹੁਣ ਤਵੀਆਂ ਸੈੱਟ ਹੋ ਗਈਆਂ ਆਪਣੀਆਂ, ਹੁਣ ਖੋਲ ਕੇ ਇਹਨਾਂ ਵਿੱਚ ਤੇ indofarm ਪਾਉਣ ਲੱਗੇ ਪਹਿਲਾਂ। ਠੀਕ ਆ, ਦੇਖਦੇ ਇਹਦੇ ਜ਼ੋਰ ਕਿੰਨਾ ਕੁ ਕਿੰਨਾ ਕੁ ਖਿਚਾਈ ਕਰੂਗਾ। ਵੈਸੇ ਬਾਈ ਟੂ ਵੀਲਰ ਫੋਰ ਵੀਲ 'ਚ ਫਰਕ ਬਹੁਤ ਹੈ, ਆਪਾਂ ਕਹਿਣੇ ਜੋ ਮਰਜ਼ੀ ਕਹੀ ਜਾਈਏ, ਕਰਤਾ ਵੈਸੇ ਆਪਾਂ ਨਜਾਇਜ਼ ਧੱਕਾ ਹੀ ਰਹੇ ਹਾਂ ਟਰੈਕਟਰਾਂ ਨਾਲ। ਤਵੀਆਂ ਇਹ ਫੋਰ ਬਾਈ ਫੋਰ ਜੋਗੀਆਂ ਹੈ, ਟੂ ਵੀਲ ਜੋਗੀਆਂ ਮੁਸ਼ਕਲ ਹੋ ਜਾਂਦੀਆਂ। ਤੇ ਬਾਕੀ ਹੁਣ ਦੇਖਦੇ ਤਵੀਆਂ ਖੋਲ ਲਈਆਂ ਬਾਈ, ਬਾਕੀ ਦੇਖਦੇ ਕਿਆ ਬਣਦਾ ਹੁਣ। ਉਹ ਆ ਗਿਆ ਮੁੰਡਾ ਗੱਭਰੂ ਲੈ ਕੇ, ਖੁਸ਼ ਹੋਇਆ ਪਿਆ ਤੇ ਰੂਹ ਖਿੜੀ ਪਈ ਆ ਵੀ indofarm ਚਲਾਉਣਾ।
ਕਾ ਕਸਰ ਤਾਂ ਰਹਿ ਗਈ ਖੁੱਲੇ ਤੇ ਹੋਰ ਦੀਆਂ ਪੂਰੀਆਂ ਕਾ ਕੋਲ ਜਾ ਕੇ ਆ।
ਹਾਂ, ਕਸਰ ਤਾਂ ਨਹੀਂ ਰਹਿ ਗਈ ਬਾਈ ਕੋਈ? ਕਹਿੰਦਾ ਕਸਰ ਤਾਂ ਨਹੀਂ ਰਹਿ ਗਈ ਕੋਈ, ਖੋਲਤੀਆਂ ਪੂਰੀਆਂ ਤਵੀਆਂ ਤਵੀਆਂ ਫੁੱਲ ਹੈ ਇਹ। ਮੈਂ ਰਹਿਣ ਦੇ ਇੰਨੀਆਂ ਕਿ ਠੀਕ ਆ ਹਲ ਫਿਰ। ਉਹ ਖੜ ਜਾ, ਤੋਰ ਕੇ ਦੇਖ ਲਈਏ ਇੱਕ ਵਾਰੀ, ਇੱਕ ਵਾਰੀ ਤੋਰ ਕੇ ਦੇਖ ਲਈਏ। ਕਿਹੜੇ ਤੇਰੇ ਵਾਲੇ ਚ? ਚੱਲ ਆ ਲਓ ਬਾਈ indofarm ਤੁਰ ਪਿਆ ਬਾਈ। ਮੜਾ ਜਿਹਾ ਵਜਨ ਦੀ ਕਸਰ ਤੀ। ਤਵੀਆਂ ਫੋਰ ਬਾਈ ਫੋਰ ਦੀਆਂ ਆਈਆਂ, ਟੂ ਵੀ ਤਾਂ ਔਖਾ ਕਰਦੀਆਂ ਬਾਈ। ਤੁਹਾਨੂੰ ਪਤਾ ਹੁਣ ਧੱਕਾ ਕਰਨੇ ਤੇ ਹਟਦੇ ਨਹੀਂ, ਚੱਲੀ ਜਾਣ ਤੇ ਕੁਝ ਨਹੀਂ ਹੁੰਦਾ, ਪਹਿਲਾਂ ਹੀ ਚੱਲਦਾ ਬਾਈ। ਇਹ ਹੈ ਤਾਂ ਬੱਬੂ ਬਾਈ ਫੋਰ ਵੀਲ ਜੋਗੀਆਂ ਤਵੀਆਂ ਕਿ ਨਹੀਂ?
ਝੋਟਾ ਝੋਟਾ ਟਰੈਕਟਰ ਵੀ ਚੌਥਾ ਲੋ ਡਰਾਈਵਰ ਤੁਸੀਂ ਗਲਤ ਬਿਠਾਇਆ ਵਾ, ਚੌਥਾ ਲੋਕ ਕਦੇ ਨਹੀਂ ਲਾਉਂਦਾ ਉਹ।
ਉਹਦੇ ਲੱਗ ਗਿਆ ਲੱਗ ਗਿਆ ਲੱਗ ਗਿਆ ਲੱਗ
ਚੌਥਾ ਲੋ ਲਾ ਯਾਰ।
ਤਵੀਆਂ ਫੋਰ ਵੀਲ ਜੋਗੀਆਂ ਹੀ ਆ ਬਾਈ ਵੈਸੇ।
ਫੋਰ ਬਾਈ ਫੋਰ ਜੋਗੀ ਹੈ, ਭਾਰੀ ਬਣਾਈਆਂ ਕਹਿ ਕੇ।
ਹਾਂ ਭਾਰੀ ਆ। ਘਟਾ ਲੈ ਘਟਾ ਲੈ, ਧੱਕਾ ਨਹੀਂ ਤੋੜਦਾ ਬਾਈ ਵੈਸੇ।
ਯਾਰ ਡਰਾਈਵਰ ਜੀ ਪਾਓ ਉੱਕ ਨਾਲੋਂ।
ਪਾ ਲਓ ਕੋਈ ਨਹੀਂ,
ਓ ਬਾਬੂ ਡਰਾਈਵਰ ਜੀ ਪਾ, ਡਰਾਈਵਰ ਜੀ ਪਾ, ਡਰਾਈਵਰ
ਥੋੜੀ ਦਾ ਡਰਾਈਵਰ ਟਾਇਰ ਜਾਂਦੇ
ਟਰੈਕਟਰ ਨਹੀਂ ਦਬਿਆ ਬਾਈ।
ਉਹ ਡਰਦਾ ਨਹੀਂ, ਡਰਾਈਵਰ ਜੀ ਪਾ ਹੋਰ ਡਰਾਈਵਰ ਜੀ ਪਾ,
ਨਹੀਂ ਨਹੀਂ, ਕੁਝ ਵੀ ਇੱਕ ਗੱਲ ਹੈਗੀ, ਕੁਝ ਵੀ ਹੈ ਪਰ ਜ਼ੋਰ ਮਾਰਨੇ ਤੇ ਨਹੀਂ ਖੜਾ।
ਜ਼ੋਰ ਪੂਰਾ ਮਾਰਦਾ।
ਹਾਂ
ਡਰਾਈਵਰ ਜੀ ਪਾ ਯਾਰ, ਡਰਾਈਵਰ ਚੱਕ ਥੱਲੇ ਉਹਦੇ,
ਇਹਦਾ ਆਉਂਗਾ ਕਿ ਚੱਲ ਆ ਕੱਢ ਟਰੈਕਟਰ
ਚੱਕ ਲਓ ਚੱਕ ਲਓ ਬਾਈ,
ਡਰਾਈਵਰ ਜੀ ਪਾ, ਕੱਢ ਕੇ ਡਰਾਈਵਰ ਜੀ ਪਾ।
ਤੋਂ ਕੱਢ ਕੇ ਡਰਾਈਵਰ ਚ ਪਾ।
ਰੌਲਾ ਹੀ ਬਹੁਤ ਪਾਉਂਦੇ ਬਾਈ।
ਉਹ ਖੜ ਜਾ, ਚੱਲ
ਡਰਾਈਵਰ ਬਹੁਤ ਤੱਤਾ ਇਹ ਤਾਂ ਕਰ ਜਰਾ।
ਹੁਣ ਫੱਟੀ ਪਾ ਕੇ ਦੇਖਦੇ ਬਾਈ।
ਦਰਸ਼ਨ ਆ ਕੇ ਕਮੈਂਟ ਆ ਜਵੇ
ਤੰਬੂਰੀ ਬਣਾ ਦੀ ਟਰੈਕਟਰ ਦੀ।
ਲੜਾਈ ਵਾਲਾ।
ਨਾ ਠੀਕ ਹੈ।
ਹੂੰ ਇਹ ਹੈਗੀਆਂ ਵੈਸੇ ਫੋਰ ਬਾਈ ਫੋਰ ਜੋਗੀਆਂ।
ਉੱਪਰ ਚੱਕ, ਉੱਪਰ ਚੱਕ।
ਹਾਂਜੀ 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 ਹੈਗੇ ਜੀ, ਠੀਕ ਹੈ ਜੀ। ਥੋੜੀ ਜ਼ਿਆਦਾ ਖੋਲ੍ਹਣੀ ਅਸਲ ਮੈਨੂੰ ਲੱਗਦਾ।
ਨਾ ਕਰੇ ਇਹਨਾਂ ਨੇ ਪੂਰਾ ਖੋਲ ਕੇ ਮੁਕਾਬਲਾ ਹੀ ਤਾਂ ਹੀ ਕਹਿੰਦੇ ਖੋਲਣਾ।
ਹਾਂ
ਇੰਨਾ ਬੰਨੀਆਂ ਲੀਕਾਂ ਬੰਨੀਆਂ ਮੇਰਾ ਖੋਲਾ।
ਹੂੰ ਤੁਰ ਪਿਆ ਤੁਰ ਪਿਆ ਤੁਰ ਪਿਆ। ਮਾੜਾ ਜਿਹਾ ਵਜਨ ਦੇਣੀ ਦੀ ਲੋੜ ਆ ਪਿੱਛੇ।
ਉਹ ਪਲਵਾ ਵਾਂਗੂ ਪੜਦੀਆਂ ਜਾਂਦੀਆਂ। ਚੱਕ ਲੈ ਮਾੜੀ ਜੀ ਲਿਫਟ। ਜਿਹੜੀ ਹਜੇ ਹੋਰ ਖੁੱਲਦੀਆਂ ਨੇ, ਇਹਨੇ ਘੱਟ ਖੁੱਲਦੀਆਂ ਮੈਂ
ਇਹਨਾਂ ਨੇ ਤੁਰਨਾ ਹੀ ਨਹੀਂ ਬਾਈ ਫਿਰ ਬਹੁਤੀਆਂ।
ਉਹ ਫੋਰ ਆਈ ਫੋਰ ਜੋ ਪਿਆ ਤਵੀਆਂ ਇਹ।
ਹਾਂ, ਉਹੀ ਗੱਲ ਹੈ, ਟਰੈਕਟਰ ਭਾਰਾ ਚਾਹੀਦਾ।
ਹਾਂ, ਉਹਨੂੰ ਵੀ ਦੱਸਦੀਆਂ ਤਵੀਆਂ ਇਹ।
ਹੂੰ, ਜੇ ਬਿਨਾਂ ਜੈਕ ਦਾ ਦਸ ਦੀਆਂ ਹੁੰਦੀਆਂ ਫੇਰ ਸਹੀ ਰਹਿਣੀ ਤੀਆਂ, ਵਜਨ ਵੱਧ ਹੈ ਨਾ ਜੀ ਬਹੁਤ।
ਹਾਂ ਹਾਂ, ਜੈ ਚੱਕਲੀਆਂ ਦਾ ਇਹ ਦਸ ਤੇ ਪਲੱਸ ਹੈ, ਦਸ ਕੁਇੰਟਲ ਦੇ ਪਲੱਸ ਹੈ।
ਫੇਰ ਫੇਰ ਉਹੀ ਗੱਲ ਆ।
ਟਰੈਕਟਰ ਜ਼ੋਰ ਪੂਰਾ ਮਾਰਿਆ।
ਹਾਂ, ਸਲਿੱਪ ਪੂਰਾ ਹੀ ਕੱਢਦਾ,
ਨਹੀਂ, ਜੇ ਟਰੈਕਟਰ ਜ਼ੋਰ ਨਾ ਨਾ ਮਾਰੇ, ਟਰੈਕਟਰ ਬੰਦ ਹੋ ਜਾਵੇ।
ਬੰਦ ਹੋ ਜਾਵੇ।
ਬੰਦ ਨਹੀਂ ਹੋਇਆ ਟਰੈਕਟਰ।
ਹੂੰ,
ਟਰੈਕਟਰ ਜ਼ੋਰ ਪੂਰਾ ਮਾਰਿਆ, ਟਰੈਕਟਰ ਦੀ ਕਮੀ ਪੇਸ਼ੀ ਕੋਈ ਨਹੀਂ ਹੈ।
ਗੱਲ ਵਧੀਆ ਹੈਗੀ ਹੈ। ਮਾਰਦਾ ਹੀ ਮਾਰਦਾ ਪੂਰਾ, ਤਾਂ ਹੀ ਵਿਕਦਾ ਜੀ indofarm। ਟਰੈਕਟਰ ਚੱਲਦਾ ਪੂਰਾ ਜੀ। ਮੈਂ ਕਹਿੰਦਾ ਬਾਈ ਤਵੀਆਂ ਘੱਟ ਕਰ ਲੈਂਦੇ, ਟਰੈਕਟਰ ਤੁਰਦੇ ਤਾਂ ਹੈ ਨਹੀਂ।
ਕੋਈ ਨਹੀਂ, ਦੇਖਦੇ ਆ, ਹਲੇ ਚੱਲਣ ਦੇ, ਗਰਮ ਤਾਂ ਹੋਣ ਦੇ।
ਮੈਂ ਗਰਮ ਤਾਂ ਹੋਏਗਾ, ਮੁਸਕ ਵੀ ਆਉਣ ਲੱਗ ਗਈ।
ਕੋਈ ਨਹੀਂ, ਆ ਤਾਂ ਹਲੇ ਉਹਦਾ ਜਿਹੜਾ ਰੰਗ ਹੈ ਉਹਨੇ ਉਤਰਨਾ ਨਾ।
ਹਾਂ, ਸਹੀ ਗੱਲ ਆ। ਬਾ ਹੋ ਜਾਣਾ, ਕੋਈ ਨਹੀਂ।
ਉਹ ਕਰ ਦੇਣੇ ਕਰ ਦੇਣੇ।
ਨਾ ਨਾ, ਕੋਈ ਨਹੀਂ ਬਾਈ, ਕੋਈ ਨਹੀਂ, ਪੂਰਾ ਗਰਮ ਹੋ ਰਿਹਾ।
ਉਹ ਇੱਕ ਗੱਲ ਆ, ਐ ਨਹੀਂ, ਜ਼ੋਰ ਤਾਂ ਪੂਰਾ ਮਾਰ ਰਿਹਾ, ਜ਼ੋਰ ਵਾਲੀ ਕਹਾਣੀ ਨਹੀਂ ਹੈ। ਆ ਕਰ
ਬੱਜੂ ਨੂੰ ਕਿੱਥੇ ਸੁਣਦਾ ਹੁਣ। ਕੀ ਹਾਲ ਹੈ ਬਾਈ?
ਟਰੈਕਟਰ ਤਾਂ ਬਹੁਤ ਜ਼ੋਰ ਮਾਰਦਾ, ਹੋਰ ਕਿੰਨਾ ਮਾਰੇ ਜ਼ੋਰ?
ਹੋਰ ਹਾਲ ਤਾਂ ਇੱਕ ਸਿਲੰਡਰ ਘੱਟ ਪਿਆ ਹੋਇਆ ਵਾ, ਤਿੰਨ ਵਾਲਾ ਏ।
ਬਹੁਤ ਜ਼ੋਰ ਮਾਰਦਾ ਟਰੈਕਟਰ।
ਹਾਂ, ਹੋਰ ਠੀਕ ਹੈ
ਵਧੀਆ। ਹੋਰ ਕਿੰਨਾ ਜ਼ੋਰ ਮਾਰੂਗਾ ਟਰੈਕਟਰ? ਇੰਨਾ ਜ਼ੋਰ ਮਾਰਦਾ।
ਭਾਈ। ਤਵੀਆਂ ਹੈ ਫੋਰ ਬਾਈ ਫੋਰ ਦੀਆਂ।
ਉਹਨੇ ਨਹੀਂ ਖਿੱਚਣੀ ਇੰਨੀ ਸੌ ਬਵੰਜਾ ਖਿੱਚ ਕੇ ਦਿਖਾ ਦੇਣਾ ਤੈਨੂੰ, ਖਿੱਚੇ ਨਹੀਂ ਸਕਦਾ ਉਹ, ਦੇਖ ਲਈ ਤੂੰ।
ਹਾਂ, ਠੀਕ ਹੈ।
ਉਹਨੇ ਨਹੀਂ ਖਿੱਚਾਉਣੀ ਹੈ, ਖਿੱਚੇ ਨਹੀਂ ਆਉਣੇ, ਦੇਖ ਲਈ ਤੂੰ।
ਆਹੋ,
ਲੈ ਦੇਖ, ਆਹ ਬਹੁਤ ਜ਼ੋਰ ਮਾਰਦਾ ਟਰੈਕਟਰ।
ਖੁਸ਼ ਹੋ ਗਿਆ ਅੱਜ।
ਉਹਦਾ ਸਮਝਦਾ ਇਹਨੂੰ
ਆ ਬੋਦਾ ਨਹੀਂ ਹੈਗਾ, ਪੂਰਾ ਤਕੜਾ
ਹਾਂ,
ਉਹਨੇ ਆਇਆ ਜਿੱਦਾਂ ਕਹਿਣਾ
ਤਿੱਖਾ ਵਾਲਾ।
ਪੂਰਾ ਜ਼ੋਰ ਮਾਰਦਾ ਟਰੈਕਟਰ।
ਹਾਂ,
ਉਹਨੇ ਉਹਦੇ ਨਹੀਂ ਖਿੱਚੇ ਹੋਣੀ ਆਉਣੀ ਆ, ਦੇਖ ਲਈ ਤੂੰ, ਦਿਖਾ ਦੇਣਾ ਹੁਣੇ ਤੈਨੂੰ।
ਨਹੀਂ ਖਿੱਚਦਾ
ਉਹਨੀ ਨਹੀਂ ਖਿੱਚੇ ਹੋਣੇ ਜਿੰਨਾ ਜ਼ੋਰ ਮਾਰਦਾ।
ਨਾ ਨਾ ਬੈਠਾ ਮੇਰਾ
ਇਹ ਹੈਵੀ ਟੂ ਸਪੀਡ ਆ।
ਪਹਿਲਵਾਨ ਨਹੀਂ ਹੈ।
ਆਹ ਤਰੀਕ ਵੀ ਦਾ ਆ ਲੈ।
ਐਵੇਂ ਇੱਧਰ ਲਿਖਾ ਐਮੀ, ਉਹ ਐਮੀ ਮੰਗੂਗਾ ਨਹੀਂ, ਮੈਂ ਕਿਹਾ ਅਸੀਂ ਮੰਗੂਗਾ ਘੱਟ ਹੋਰ ਕੇ ਚਲਾ ਲੈਣੀ ਆ।
ਪਹਿਲੇ ਹਾਈ ਵਿੱਚ ਚੱਲਣ ਲੱਗਿਆ ਬਾਈ।
ਪਹਿਲਾਂ ਆਈ ਲਾ ਤੂੰ।
ਪਹਿਲਾਂ ਆਈ ਲਾ ਦੇ।
ਨਹੀਂ ਖਜੋ ਗੱਲ ਬਾਈ, ਬਾਈ ਦੀ ਪੱਕੀ ਹੈ,
ਮੈਂ ਤਾਂ ਉਹ ਖਿੱਚਣਾ ਨਹੀਂ।
ਦੂਏ ਮਹੀਨੇ
ਬਾਈ ਦੀ ਗੱਲ ਪੱਕੀ ਹੈ, ਬਾਈ ਦੀ ਗੱਲ ਪੱਕੀ ਹੈ। ਹੁਣ ਤੁਹਾਨੂੰ ਵੀ indofarm ਦਵਾਉਣਾ ਹੁਣ ਫਿਰ।
ਚੌਥਾ ਹੀ ਲੱਗਣਾ।
ਉਹ ਮੈਂ ਦੱਸਿਆ ਤਾਂ ਤੁਸੀਂ ਜਿੰਨੇ indofarm ਨੇ ਖਿੱਚਿਆ ਤੇ ਵੀ ਇਹਨੇ ਖਿੱਚਣੇ ਨਹੀਂ।
ਹੁਣ ਬੋਲ
ਜਾ ਜਾ ਫਿਰ ਹੁਣ ਚਾ ਤੂੰ ਚਲਾ ਚਲਾ ਜਾ ਕੇ।
ਨਾ, ਤੂੰ ਹੀ ਚਲਾਉਂਗਾ।
ਇਹਨੂੰ ਹੱਜੂ ਬੈਠਾ ਦਾ
ਹਾਂ।
ਹੱਜੂ ਸਾਲਾ ਕਾਰੀਗਰ ਆ, ਹੱਜੂ ਡਰਾਈਵਰ ਆ ਪੱਕਾ।
ਫਰਕ ਹੈ।
ਹਾਂ ਹਾਂ
ਇਹਨਾਂ ਤਾਂ indofarm ਜਿਹੜੇ ਪੰਗਾ ਦਾ ਬਸ ਕੋਈ ਫਾਇਦਾ ਨਹੀਂ।
ਕੋਈ
ਮੈਂ ਅੱਜ ਬੱਚਾ ਉਹ ਤੇਰੇ ਮੈਂ ਹੋਰ ਚਲਾਉਣ ਨੂੰ ਫਿਰਦਾ ਹਜੇ।
ਉਹ ਅੱਠ ਸੌ ਪਚਵੰਜਾ ਸਾਲਾ ਤਵੀਆਂ ਦੇਖੋ ਕਿਹੜੀਆਂ ਤੁਸੀਂ ਫੋਨ ਵਾਲੀ ਕੋਲ ਵਾਲੀ ਭਰ ਕੇ ਪਏ ਨਾ।
ਮੈਂ ਤੇਰਾ ਵੀ ਗੇੜਾ ਦਵਾਉਣਾ ਹਜੇ, ਦੇਖ ਲਈਏ ਕਿਆ ਭੋਗ ਹੁੰਦਾ।
ਲੇਬਰ ਤੇ
ਸੋਲਾਂ ਟਾਇਰਾਂ ਵਿੱਚ ਆ ਬਾਈ ਅੱਠ ਸੌ ਪਚਵੰਜਾ, ਠੀਕ ਚੱਲਦਾ।
ਇਹ ਵੇਚਦਾ
indofarm ਨਾ ਜਾ ਜ਼ੋਰ ਮਾਰਦਾ।
ਹੂੰ ਬਾਕੀ ਭਾਈ ਡਰਾਈਵਰ ਡਰਾਈਵਰ ਦਾ ਹੀ ਫਰਕ ਹੁੰਦਾ।
ਮੈਂ ਨੇ ਕਿਹਾ ਕਿਹੜਾ ਖੜਦਾ ਮੈਨੂੰ ਦੇਣ ਦੇਖੋ।
ਤੇ ਇੱਕ ਦੇਖ ਤਵੀਆਂ ਕਿੱਥੇ ਆ ਟਾਇਰਾਂ ਦੇ, ਆਹ ਦੇਖ ਮੈਂ ਤਾਂ ਐ ਹੈਰਾਨ ਆ।
ਹੂੰ
ਤਵੀਆਂ ਦੀ ਬਣਤਰ ਵੀ ਇੱਧਰ ਨੂੰ ਦੇਖਾ ਤਾਂ ਦੇਖ ਕਿੱਧਰ ਫਿਰਦੀਆਂ।
ਜਿਹੜੀ ਲਿਫਟ ਚੱਕੀ ਜਾਂਦਾ ਨਾ ਬਾਰ-ਬਾਰ, ਇੱਕ ਵਾਰ ਬਾਹਰ ਚਲੀ ਗਿਆ ਝੁੱਗੇ ਨਹੀਂ ਅੰਦਰ
ਲੈ ਲੇਬਰ ਤੇ
ਹੂੰ
ਆਉਣੀ ਫਿਰ।
ਜਾਂ ਚੱਕਣੀ, ਹਾਂ, ਚੱਕਣ ਨਾਲ ਫਰਕ
ਜ਼ਿਆਦਾ ਖੋਲਿਆ ਤਾਂ ਇਹਨੇ ਲੇਬਰ
ਜ਼ਿਆਦਾ ਸਿਰੇ ਖੁੱਲੀ ਵੀ ਆ।
ਪੈਂਦਾ।
ਘੱਟ ਕਰ ਲਓ, ਬਹੁਤੀਆਂ ਖੋਲੀਆਂ ਵੀ ਸਿੱਧੀਆਂ ਤਾਂ ਹੁੰਦੀਆਂ।
ਹੂੰ
ਅਜੇ ਇਹਦੇ ਵੀ ਗੇੜਾ ਦਵਾਉਣਾ ਕਹਿਣਾ, ਦੇ ਕੇ ਦੇਖਦੇ ਤੁਹਾਨੂੰ ਦੋ ਵਾਰ ਬਾਈ ਮੈਨੂੰ ਦੱਸ ਦੇ ਫਿਰ।
ਉਹ ਨਾ ਤਾਂ ਦੇ ਦੇਣਾ।
ਉਹ ਲਾ ਲਾ ਟੂ ਵੀਲ ਚ ਬਹੁਤ ਔਖਾ ਕਹਿਣਾ ਸੌਖਾ, ਦੋ ਵਾਰ ਤਵੀਆਂ ਲਾ ਕੇ ਮੁਸ਼ਕਲ ਆ ਗੇੜਾ ਦਵਾਉਣਾ।
ਉਹ ਇਹਨੂੰ ਦੇ ਦੇਣਾ,
ਨਹੀਂ ਨਹੀਂ, ਹਾਰਸ ਪਾਵਰ ਦੇ ਕਿੰਨੀ ਆ।
ਨਹੀਂ ਦੇ ਦੇਣਾ,
ਕੋਈ ਗੱਲ ਨਹੀਂ, ਗੇੜਾ ਦਾ ਦੋ ਵਾਰ।
ਦੇ ਦੇਣਾ ਇਹਨੂੰ ਵੀ ਐਡਾ ਸੀਨ ਹੈ। ਲੈ ਬੰਦਾ ਤਾਂ ਪਹਿਲੇ ਲੋਹ ਲਾ ਕੇ ਬਹਿ ਗਿਆ, ਬੜਾ ਆਪਰੇਟਰ। ਲੈ ਕਿਆ ਕਰਦਾ, ਲੈ ਜਾਮ ਹੋ ਗਿਆ।
ਬੋਲੀਆਂ ਵੀ ਇਹਨੂੰ ਦੇਖ ਲੈ ਕਿੱਕਣਾ ਹੈ।
ਪੂਰੀਆਂ।
ਹੋਰ ਦੇ ਆ ਸੋਨਾਲੀਕਾ ਹੀ ਜਿਹੜਾ ਖੜਾ ਆ ਸੋਨਾਲੀਕਾ ਹੀ।
ਉਹ ਵੀਰੇ ਇਹਨਾਂ ਦੇ ਇੱਕ ਗੇੜਾ ਨਹੀਂ ਉਹਨੇ ਮੈਂ ਦੋ ਦੇ ਕੇ ਤੇ ਉਹਨਾਂ ਲਈ ਨੇ ਨਾਟ ਗਿਆ ਲੀਕ ਤੇ ਬਾਹਰ ਹੋ ਗਿਆ ਤਾਂ ਉਹ ਲੰਬਾਈ ਕਰਕੇ ਮੁੜਿਆ ਨਹੀਂ ਆਇਆ।
ਭੈਣ
ਹਾਂ, ਉਹ ਤੇਰੇ ਵਾਲੇ ਆ ਤੇ ਟਰੈਕਟਰ ਦਾ ਮੈਨੂੰ ਵਜਨ ਦਾ ਫਰਕ ਲੱਗਦਾ, ਤੇਰੇ ਵਾਲੇ ਦਾ ਵਜਨ ਵੱਧ ਲੱਗਦਾ ਮੈਨੂੰ।
ਨਾ ਨਾ।
ਨਹੀਂ, ਲੰਬਾਈ ਕਰਕੇ ਲਾ ਲਾ, ਕੁਝ ਲਾ ਲਾ, ਉਹ ਮੂਹਰੇ ਤੇ ਐ ਉੱਠਦਾ।
ਪਤਾ ਨਹੀਂ ਬਾਈ। ਓਹੋ
ਹਾਂ ਓਏ
ਪਹਿਲਾਂ ਪਹਿਲਾਂ ਤਵੀਆਂ ਕਾਹ
ਆਹੋ
ਅੱਠ ਸੌ ਇਹਦਾ ਨਹੀਂ ਮੈਂ ਗੇੜਾ ਦਿੱਤਾ।
ਚ ਪਾਈਆਂ ਉਹਦੀਆਂ? ਪਹਿਲਾਂ ਤਵੀਆਂ ਕਾਹ ਚ ਪਾਈਆਂ ਉਹਦੀਆਂ?
ਦੇ ਲੈ ਇਹਨੂੰ ਪਾ ਕੇ ਦੇ ਲੈ, ਕੋਈ ਚੱਕਰ ਨਹੀਂ।
ਇੱਕਣੀ ਪਾਈਆਂ ਉਹਦੀਆਂ।
ਪਹਿਲਾਂ ਹੁੱਕ ਚ ਪਾਈ ਦੀਆਂ।
ਹੁੱਕੇ ਚ ਪਾਓ ਫਿਰ ਇਹਦੇ।
ਨਾ ਨਾ, ਉਹ ਤਾਂ ਇੱਕ ਗੇੜਾ ਹੀ ਦਿਆ ਤਾ, ਚੱਲਿਆ ਨਹੀਂ ਟਰੈਕਟਰ ਸੌਖਾ।
ਤਵੀਆਂ ਵੀ ਜ਼ਿਆਦਾ ਟੇਢੀ ਆ। ਹੁੱਕ ਚ ਚਾਹੀਦਾ ਪਾਉਣੀ ਆ ਹੁੱਕ ਚ।
ਫੱਟੀ ਚ
ਫਰਕ ਆ ਬਾਈ, ਹੁੱਕ ਚ ਖੜਾ ਹੀ ਹੋਊਗਾ ਹੁਣ।
ਬਾਈ ਨੌ ਸੌ ਉਣਹੱਤਰ ਚੱਲਣ ਲੱਗਿਆ ਹੁਣ। C R D I ਹੋਰ ਵੀ ਲਾਇਆ। ਤੁਰ ਪਿਆ ਤੁਰ ਪਿਆ ਬਾਈ, ਬਥੇਰਾ ਜ਼ੋਰ ਹੈ। ਫਰਕ ਆ ਬਾਈ ਸੀ ਆਰ ਡੀ I ਦਾ। ਦਸ ਦਸ ਦੀਆਂ ਤੀਵੇਂ ਜੈਕ ਵਾਲੀਆਂ ਫੋਰ ਵੀਲ ਚ ਬਾਈ ਵਧੀਆ ਚੱਲਦਾ ਟਰੈਕਟਰ।
ਉਹ ਟੂ ਵੀਲ ਚ ਕਰ, ਟੂ ਵੀਲ ਚ ਕਰ, ਟੂ ਵੀਲ ਕਰ, ਟੂ ਵੀਲ ਕਰ, ਟੂ ਵੀਲ ਕਰ। ਤੇਰਾ ਨਾਲ ਮਾਰਨੀਆਂ ਇਹਨੇ ਲੜਾਈ ਨੇ। ਉਹ ਪਿੱਛੇ ਕਰ ਲੈ।
ਆ ਟੂ ਵੀਲ ਦਾ ਬਾਈ ਚੱਲ ਪਿਆ, ਚੱਲ ਪਿਆ ਬਾਈ। ਠੀਕ ਆ, ਠੀਕ ਆ, ਸਹੀ ਆ, ਠੀਕ ਹੈ, ਠੀਕ ਆ ਬਾਈ।
ਉਹ ਕਮਾ ਨਾ, ਕਮਾ ਨਾ, ਤਵੀਆਂ ਫਸਣੀਆਂ। ਉੱਧਰ ਨੂੰ ਕਰ, ਉੱਧਰ ਨੂੰ ਕੱਟ।
ਐ ਨੂੰ
ਉਹ ਇੱਧਰ ਨੂੰ ਕੱਟਣ ਲੱਗ ਗਿਆ ਨਾ, ਫਸ ਗਿਆ ਤਵੀਆਂ ਉੱਧਰ ਨੂੰ।
ਟਰੈਕਟਰ ਦਾ ਲੱਕ ਦੇਖਣਾ ਵਿੰਗਾ ਹੋਇਆ ਵਾ, ਐ ਨੂੰ ਜਾ ਰਿਹਾ
ਇੱਕ ਨੇ ਜਿਹੜੇ ਭੁੱਲ ਗਿਆ ਮੈਂ ਇੱਕੋ ਜਗ੍ਹਾ ਪਾਵਰ ਤੇ ਚਲਾਈ ਗਿਆ, ਇਹਨੂੰ ਪਤਾ ਹੀ ਨਹੀਂ ਹੈ। ਹਾਂ, ਤੈਨੂੰ ਵੀ ਪਤਾ ਹੈ। ਐਵੇਂ ਤਾਂ ਘੱਟ ਕਰੇ।
ਹੈ।
ਇਹ ਟੂ ਵੀਲ ਦੱਸਦਾ ਆਉਂਦਾ ਵੀ ਕਿਆ ਹੁੰਦਾ।
ਚੱਕਰ ਤਾਂ ਹੁਣ ਵੀ ਤੋੜਨ ਲੱਗ ਗਿਆ ਇਹ।
ਉਹੀ ਹੈ।
ਦੇਖ ਲੈ ਕਿੰਨਾ ਫਰਕ ਹੈ ਫੋਰ ਬਾਈ ਫੋਰ ਦਾ। ਨਹੀਂ
ਹੂੰ। ਮੈਂ ਇਹਨੂੰ ਤਾਂ ਇਹ ਡਰਦਾ ਸੀਗਾ ਵੀ ਸੌ ਸਾਡੇ ਨਿਆਣੇ ਟਰੈਕਟਰਾਂ ਦਾ ਹੁਣ ਪਤਾ ਲੱਗਦਾ ਵੀ ਭੰਗੜਾ ਪੈਂਦਾ ਕਿ ਨਹੀਂ। ਆ ਦੇਖ ਲੈ, ਉਹ ਤਵੀਆਂ ਆਏ ਨਾ ਕਹਿੰਦਾ ਤਵੀਆਂ
ਖੜ ਗਿਆ ਬਾਈ, ਤਵੀਆਂ ਨੇ ਖੜਾ ਤਾ ਟਰੈਕਟਰ ਬਾਈ।
ਹਾਂ, ਟਾਪ ਲੋ ਚ ਇਹ ਨਹੀਂ ਦਬਿਆ, ਟਾਪ ਲੋ ਚ ਤਾਂ ਇਹ ਵੀ ਚੱਲੀ ਗਿਆ। ਉਹੀ ਕਹਿੰਦਾ ਵੀ ਟਾਪ ਲੋ ਚ ਤਾਂ ਇਹ ਵੀ ਨਹੀਂ ਦਬਿਆ।
ਉਹ ਜੀ ਬਾਈ ਫੋਰ ਵੀਲ ਚ ਪਹਿਲੇ ਹਾਈ ਵਿੱਚ ਟਰੈਕਟਰ ਚੱਲਦਾ ਹੋਇਆ, ਹੁਣ ਚੌਥਾ ਮੀਡੀਅਮ ਇਹ ਕਿਹੜਾ ਪਤਾ ਨਹੀਂ ਬਾਈ,
ਹੈਲੋ, ਮੈਂ ਤਾਂ ਕੱਖ ਚੁੱਕਣ ਲੱਗਿਆ ਏ।
ਮੀਡੀਅਮ ਹੈ, ਮੀਡੀਅਮ, ਹਾਂ ਚੌਥਾ ਮੀਡੀਅਮ।
ਕੋਈ ਨਾ, ਲੈ ਆਉਂਗਾ। ਚੰਗਾ ਚੰਗਾ। ਕਿੱਥੇ ਅੰਨੇ ਦੇ ਲੱਗਦੇ
ਐਨੇ ਤਾਂ ਵੀ ਸਹੀ ਰਹਿਣੀ ਬਾਈ,
ਲੱਗਦਾ ਚੱਲਦਾ ਉਹ।
ਤਵੀਆਂ ਲੱਗੇ ਬਾਈ ਖੋਲਣ। ਆਇਆ ਨਵਾਂ ਤੇਲ ਆ ਸਾਰਿਆਂ ਦਾ ਕਿ ਨਹੀਂ, ਕਿਆ ਫਰਕ ਪੈਣਾ ਇੰਨੇ ਮਾ।
ਪੈ ਗਿਆ ਚੱਲ।
ਆ ਪਹਿਲਾ ਹੈ, ਹਾਂ ਪਹਿਲਾ ਹਾਈ, ਹਾਂ ਪੈ ਗਿਆ।
ਚੱਲੀਏ ਫਿਰ।
ਠੀਕ ਆ।
ਕਰੀਏ ਡੰਗਰਾਂ ਦਾ ਕੰਮ। ਅਸੀਂ ਕਿਉਂ ਬਣਾਉਣੇ ਵਾਲਾ ਤਾਂ ਵਿਹਲਾ ਏ।
ਅੰਨੇ ਕੋ ਨਾਰਮਲ ਸਹੀ ਚੱਲਦੀ ਆ।
ਹੂੰ
ਪੰਨੇ ਦੇ ਕੇਸ ਨੂੰ ਖਰਾਬ ਹੋਣਾ।
ਹਾਂ, ਆ ਆ ਤਾਂ ਸਹੀ ਆ।
ਲੋ ਜੀ ਬਾਈ, ਪਚਵੰਜਾ ਮਗਰ ਤੇ ਖੋਲਦੀਆਂ ਹੁਣ।
ਲਓ ਜੀ, indofarm ਦਾ ਲੱਗਿਆ ਮੈਚ ਹੁਣ ਸ਼ੁਰੂ, ਜਿਹਦੇ ਖਾਤਰ ਅਸੀਂ ਖੜੇ ਤੇ।
ਸਾਰੇ ਦਰਸ਼ਕ ਵੀਰ ਖੜੇ ਨੇ। ਜੇ ਉਰੇ ਵਧੀਆ ਚੱਲ ਪਿਆ ਅੱਜ ਇੱਕ ਅੱਧਾ ਹੋਰ ਆਇਆ ਲੈ ਫਿਰ।
ਲੈ ਲੈ, ਹੁਣੇ ਦਵਾ ਦੇਣੇ, ਅਸੀਂ ਦੋ ਦਵਾਉਣੇ ਆ।
ਕਿਹੜੇ ਚ ਪਾਉਂਗਾ?
ਪਹਿਲਾ ਹਾਈ
ਟਾਪ ਲੋ।
ਪਹਿਲਾਂ ਪਹਿਲੇ ਹਾਈ ਮੈਂ ਤੋੜ ਕੇ ਦੇਖੀ ਤੁਰਦਾ।
ਨਹੀਂ ਨਹੀਂ, ਟਾਪ ਲੋ ਚੱਲਣ ਦੇ,
ਹਾਈ ਦਾ ਪਾਉਂਦੇ, ਪਹਿਲਾ ਹਾਈ, ਪਹਿਲਾ ਹਾਈ ਹੁੰਦਾ ਹਾਈ ਦਾ ਤਾਂ ਟਾਈਮ ਟਾਈਮ ਉਹਦੇ ਮਰਜ਼ੀ ਚਲਾ ਲੈ।
ਹਾਂ,
ਲੋ ਭਾਈ, ਮੈਦਾਨ ਹੋਣ ਲੱਗਾ ਸ਼ੁਰੂ। ਲਓ ਜੀ ਲਓ, ਰੰਗਾ ਰੰਗ ਰੰਗ।
ਟਾਪ ਲੋ ਇਹ ਚੱਲਣ ਦੇ। ਪਹਿਲਾ ਹਾਈ ਬਾਅਦ ਚ ਟਾਪ ਲੋ ਚੱਲਣ ਦੇ।
ਆ ਚੌਥਾ ਲੋ ਹੈ ਬਾਈ, ਪੂਰਾ ਕਰੰਟ ਹੈ ਬਾਈ।
ਮੇਰੇ ਨਾਲ ਕਹਿੰਦਾ ਤੂੰ ਐਂਦੀ ਲਾੜ ਜਾਣਦਾ।
ਨਾ ਹੁਣ ਠੀਕ ਹੈ।
ਬੋਰ ਤੇ ਬਾਅਦ ਪਹਿਲੇ ਹਾਈ ਕਰਦਾ ਰਾਤ ਲੋ ਤੇ ਸਹੀ ਚੱਲਦਾ, ਪਹਿਲੇ ਚ ਮਾਰਦਾ ਏ, ਫਿਰ ਤੇ ਬੋਰ ਤੋਂ ਬਾਅਦ ਇਹਨੂੰ ਪਹਿਲੇ ਹਾਈ ਮਾਰਦਾ।
ਹੂੰ ਟਾਇਰਾਂ ਦਾ ਗੇੜਾ ਵੀ ਪੂਰਾ ਚੰਗਾ ਆ ਰਿਹਾ।
ਹੂੰ ਹਾਂ, ਬਾਈ ਤੇਈ ਸੌ ਚੱਕਰ ਆਵੇ ਤੇ
ਹਾਂ
ਉਦਾਂ ਐ ਵੀ ਠੀਕ ਆ ਖਿਚਾਈ ਜਿਕਣਾ ਅੱਜ ਇਹ ਪਹਿਲੇ ਦਿਨ ਇਹ ਲੱਗਿਆ ਨਾ ਮੈਦਾਨ ਮੈਂ ਆਇਆ।
ਸਹੀ ਹੈ, ਸਹੀ ਗੱਲ ਹੈ।
ਹਾਂ ਸਹੀ ਹੈ, ਜਾਂ ਮਾੜਾ ਨਹੀਂ ਹੈ।
ਤੈਂ ਤਾਂ ਪਰਖੇ ਬੈਟਰ, ਤੁਹਾਨੂੰ ਕਿਵੇਂ ਲੱਗਿਆ ਅੱਜ?
ਨਾ ਨਾ, ਵਧੀਆ ਰੇਟ।
ਸਵਾਦ ਆਇਆ ਯਾਨੀ ਕਿ?
ਹਾਂ ਹਾਂ,
ਟਾਇਰ ਵੀ ਚੌਦਾਂ ਦੇ ਆ।
ਉਹ ਬਣਾਈਆਂ ਉਹਦੇ ਖਾਤਰ ਉਣਹੱਤਰ ਖਾਤਰ ਇਹ ਮਾਤੜ ਉਹੀ ਰਗੜੇ ਗਏ ਦੋ ਵਿੱਚ।
ਹਾਂ
ਇਹਦਾ ਅੱਠ ਅੱਠ ਦੀਆਂ ਤਵੀਆਂ ਚਾਹੀਦੀਆਂ ਇਹਨਾਂ ਨੂੰ, ਸਮਝ ਲਾ ਨਾ।
ਗੱਲ ਪੱਕੀ ਹੈ। ਹਾਂ ਹਾਂ
ਇਹਦਾ ਹੁਣ ਆਪਾਂ ਨੇ ਚਲਾਇਆ ਵੇ ਪਹਿਲਾ।
ਗੁੰਗਾ ਜਿਹਾ ਹੀ ਹੋ ਜਾਂਦਾ ਜ਼ੋਰ ਮਾਰਨੇ ਟਾਈਮ ਦੇਖੀ। ਆ ਪਹਿਲਾ ਹਾਈ ਬਾਈ। ਹਾਂ ਸਹੀ ਚੱਲਦਾ ਹਜੂ ਵਹਿਮ ਇਹਦਾ।
ਹਾਂ ਵਧੀਆ ਵਧੀਆ ਚੱਲਦਾ।
ਹਾਂ ਪਹਿਲੇ ਹਾਈ ਮੈਂ ਚੱਲਦਾ ਬਾਈ, ਦਸ ਦਸ ਦੀਆਂ ਤਵੀਆਂ ਜੈਕ ਵਾਲੀਆਂ।
ਟਰੈਕਟਰ ਦੀ ਆਵਾਜ਼ ਚੈੱਕ ਕਰੋ ਕਿੰਨੀ ਸੋਹਣੀ ਐਨ ਫਰਾਟੇ ਵਾਲੀ ਫਰੋਟ ਦੇ ਵਰਗੀ, ਇੱਕੋ ਲੈ ਵਿੱਚ ਚੱਲਦਾ। ਤਵੀਆਂ ਛੱਡੀ ਮੈਂ ਫੁੱਲ, ਯਾਨੀ ਕਿ ਪਿੱਛੇ ਨੂੰ ਨਹੀਂ ਥੱਲੇ ਨੂੰ ਲਿਫਟ ਛੱਡੀ ਵੀ ਹੈ। ਤੇ ਬਾਕੀ ਤੁਸੀਂ ਚੈੱਕ ਕਰੋ ਆਵਾਜ਼ ਟਰੈਕਟਰ ਦੀ, ਬਹੁਤ ਸੋਹਣਾ ਟਰੈਕਟਰ ਚੱਲ ਰਿਹਾ। ਬੱਬੂ ਬਾਈ ਨੂੰ ਥਾ ਕਹਿੰਦਾ ਮੈਂ indofarm ਚਲਾ ਕੇ ਦੇਖਣਾ, ਅੱਜ ਮੌਕਾ ਮਿਲ ਗਿਆ, ਚੱਲ ਚਲਾਉਣ ਲੱਗ ਗਿਆ ਬਾਈ। ਬਾਕੀ ਬਾਈ ਨੂੰ ਹੁਣ ਜ਼ੋਰ ਦਾ ਫਰਕ ਪਤਾ ਲੱਗੇ ਜਾਣਾ ਆਪੇ ਵੀ ਕਿਆ ਚੀਜ਼ ਹੈ। ਇਹ ਵੀ ਕਾਰਤੂਸ ਹੈ ਤੀਹ ਅੜਤਾਲੀ ਡੀ ਆਈ ਬਾਈ। ਖੁਸ਼ ਹੈ ਬਾਈ ਬੱਬੂ ਬਾਈ ਪੂਰਾ ਐਨ। ਪਹਿਲੇ ਹਾਈ ਵਿੱਚ ਬਾਈ ਪੂਰੇ ਸਲਿੱਪ ਕਰਦਾ ਟਰੈਕਟਰ, ਹੁਣ ਡਾਊਨ ਇਹਨੇ ਆਰ ਪੀ ਐਮ ਸਿੱਧਾ ਹੋਏ ਤੇ ਆਪੇ ਪੂਰੇ ਕਰ ਲੈਣੇ, ਦੇਖਿਓ ਉੱਥੇ ਹੀ ਲੰਘੇ ਨਹੀਂ ਸੂਈ। ਆਹ ਦੇਖੋ ਜੀ, ਆਹ ਹੁਣ ਵਧੀਆ ਸਿਫਤ ਵਾਲੀ ਗੱਲ ਹੈ। ਤੱਪੜ ਨਾਲ ਬਾਈ ਸਿਆਣਦਾ ਹੀ ਨਹੀਂ। ਬੱਬੂ ਬਾਈ ਕਿਵੇਂ ਲੱਗਿਆ ਟਰੈਕਟਰ ਬਾਈ?
ਭਾਈ ਤੋਂ ਟਰੈਕਟਰ ਖਰਾ ਅੜਤਾਲੀ ਆ ਹਾਂ ਪੂਰਾ।
ਸਵਾਦ ਆਇਆ ਪੂਰਾ? ਵਾਹ ਠੀਕ ਆ। ਹਾਲ ਤਾਂ
ਮੇਨ ਚੀਜ਼ ਆ ਸਾਲੀ ਬਈ ਟਰੈਕਟਰ ਬੰਦ ਨਹੀਂ ਹੋਇਆ, ਸਵਾਦ ਲਿਆ ਤਾ ਟਰੈਕਟਰ ਨੇ।
ਬੰਦ ਨਹੀਂ ਹੁੰਦਾ ਬਸ, ਫਰਾਟਾ ਦੇਖਿਆ ਇੱਕੋ ਲੈ ਚੱਲਦਾ।
ਨਹੀਂ ਨਹੀਂ ਸਾਲੇ ਪੈਸੇ ਪਾਉਂਦੇ ਬੰਦ ਹੋ ਜਾਂਦੇ ਬਾਈ
ਹਲ ਹੋਰ ਹੈ, ਹੈ ਤਿੰਨ ਸਿਲੰਡਰ ਆ, ਇੱਕ ਹੋਰ ਲਾ ਜਵੇ, ਗੱਲ ਪੱਕੀ ਆ
ਨਾ। ਜੋ ਜ਼ੋਰ ਬਹੁਤ ਹੈ, ਮੰਨਣਾ ਪਊਗਾ। ਮੈਂ ਤਾਂ ਹੀ ਸਪੈਸ਼ਲ ਦੋ ਤਿੰਨ ਗੇੜੇ ਲਏ, ਮੈਂ ਰੇਸ ਪੂਰੀ ਦੇ ਕੇ ਵੀ ਦੇਖ ਲਈ ਵੀ ਜਾਣੀ ਬੰਦ ਜਿਹੀ ਟਰੈਕਟਰ ਮਾੜਾ ਤੇ ਮੈਂ ਟਰੈਕਟਰ ਜਦੇ ਬੰਦ ਹੋ ਜਾਣਾ।
ਨਾ। ਠੀਕ ਹੈ ਠੀਕ ਹੈ। ਹਾਂ ਬੰਦ ਹੋ ਜਾਂਦਾ, ਰੇਤ ਫੜਦਾ ਬਾਈ।
ਅੜਤਾਲੀ ਐਚ ਪੀ ਅੜਤਾਲੀ ਐਚ ਪੀ ਦੇ ਹਿਸਾਬ ਨਾਲ ਟਰੈਕਟਰ ਦਾ ਬਾਈ ਬਹੁਤ ਵਧੀਆ ਰਿਜ਼ਲਟ ਲੱਗਿਆ।
ਹਾਂ ਦੂਜੀ ਗੱਲ ਰੇਤ ਦਊਂਗਾ ਫੜੂਗਾ ਰੇਸ
ਹਾਂ, ਮੈਨੂੰ ਅੜਤਾਲੀ ਐਚ ਪੀ ਚ ਬਹੁਤ ਵਧੀਆ ਰਿਜ਼ਲਟ ਲੱਗਿਆ, ਇੰਨਾ ਟਰੈਕਟਰ ਚੱਲਦਾ ਨਹੀਂ ਆ ਚਮਕ ਚਮਕ ਕੇ।
ਨਾ। ਸਹੀ ਆ, ਚੱਲਦਾ ਨਹੀਂ ਬਾਈ।
ਆਈ ਕੁਲਫੀ ਮੈਂ ਭਾਈ ਆ ਸਟੇਟ ਮੇ ਜਾਣਾ ਬਹੁਤ ਵਧੀਆ ਆਇਆ ਪਿੱਛੇ ਤੇ।
ਘੈਂਟ ਆ, ਛੋਟਾ ਏ।
ਹਾਂ, ਕਲੀਅਰ।
ਹਾਂ ਬਾਈ ਸਵਰਾਜ ਪਾਉਣ ਲੱਗੇ। ਅੱਜ ਨੂੰ ਚਸਕਾ ਬਹੁਤ ਰੈਟਰਾਂ ਦਾ ਬਾਈ, ਜੱਟਾਂ ਦੇ ਮੁੰਡੇ ਆ ਬਾਈ, ਰੈਟਰਾਂ ਵਾਲਾ ਚਸਕਾ ਹੁੰਦਾ, ਠੀਕ ਨੀ। ਉਹ ਕਿੱਲੀ ਕਿੱਥੇ ਆ? ਕਿੱਲੀ ਕਿੱਲੀ ਥੱਲੇ ਕਰ, ਚੱਲ ਪਿੱਛੇ ਕਰ ਮੜਾ ਜਾ, ਚੱਲ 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 ਚੱਲ, ਬਸ ਰੋਕ ਲੈ, ਉਰੀ ਉਰੀ ਰੋਕ, ਚੱਲ ਥੋੜਾ ਜਿਹਾ ਥੋੜਾ ਜਿਹਾ ਚੱਲ ਚੱਲ। ਹੁਣ ਪਹਿਲੇ ਹਾਈ ਮੈਂ ਚਲਾਈ। ਹਾਂ ਆ ਪਹਿਲੇ ਹਾਈ ਚੱਲਣ ਲੱਗਿਆ ਬਾਈ। ਥੋੜਾ ਜਿਹਾ ਬਾਈ ਤੱਪੜ ਜਿਹਾ ਤਾਂ ਕਰਕੇ ਟਰੈਕਟਰ ਛਾਲਾਂ ਵੱਧ ਮਾਰਦਾ। ਕਰਦੇ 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 ਆ ਪਹਿਲੇ ਹਾਈ ਵਿੱਚ ਸਵਰਾਜ ਚੱਲਦਾ ਬਾਈ ਅੱਠ ਸੌ ਪਚਵੰਜਾ।
ਦੇਖੋ ਜੀ, ਥੋੜਾ ਜਿਹਾ ਆਪਾਂ ਕਹਿ ਸਕਦੇ ਟਾਇਰ ਬੜੇ ਟਰੈਕਟਰ ਨੂੰ, ਤਾਂ ਕਰਕੇ ਥੋੜਾ ਦਮ ਜਿਹਾ ਘੁੱਟਦਾ ਟਰੈਕਟਰ ਦਾ। ਖਾਣੇ ਦੀ ਕਗਾਰ ਪਾ ਗਿਆ ਬਾਈ। ਚੱਲ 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 ਚੱਲ, ਫਾਲੇ ਫਾਲੇ ਸ਼ੁਕਰ ਹੈ।
ਬਾਈ ਤੂੰ ਵੀ ਬਾਈ
ਉਹ ਆਏ ਲਿਆ, ਆਏ ਤਾਂ ਭੰਗੜਾ ਪੈਂਦਾ ਇਹਨੂੰ ਲਿਆ।
ਉਹਦੇ ਹੁਣ ਮੈਂ ਖੁਸ਼ ਹੋ ਵੀ ਇਹ ਸੀਪ ਲੱਗ ਗਈ ਸੀ ਮੇਰੇ ਵਾ।
ਕਿਹੜੇ ਮੋੜ ਮਾਰ ਆਇਆ ਵਾ? ਹੌਲੇਜ ਬਾਈ, ਹੌਲੇਜ ਮਾ ਚੱਲਦਾ ਟਰੈਕਟਰ। ਫੋਰ ਬਾਈ ਫੋਰ ਆ। ਗੇਅਰ ਕਿਹੜਾ ਏ?
ਚੌਥਾ ਮੀਡੀਅਮ।
ਚੌਥਾ ਮੀਡੀਅਮ ਬਾਈ। ਤਵੀਆਂ ਫੁੱਲ ਖੋਲੀਆਂ।
ਹਾਂ, ਦੇ ਉਹਦਾ ਰਹਿ ਜਾਂਦਾ ਜੇ।
ਹਾਂ, ਯਾਨੀ ਇਹ ਪੂਰੀ ਟਾਰਕ ਪਾਏ। ਸੋਲਾਂ ਸਤਾਰਾਂ ਸੌ ਛੱਡਿਆ ਤਾਂ ਬਾਰਾਂ ਸੌ ਪਾ ਗਿਆ ਬਾਈ। ਤਵੀਆਂ ਫੁੱਲ ਖੋਲੀ ਵੀ ਪਰ।
ਹੁਣ ਦੇਖ, ਇੱਕ ਗੱਲ ਸੁਣ, ਹੁਣ ਦਾਬ ਮੰਨ ਰਿਹਾ।
ਹਾਂ ਹਾਂ ਹਾਂ,
ਹੁਣ ਆਪਾਂ ਫੱਟੀ ਚ ਪਾ ਕੇ ਦੇਖੀਏ
ਫੱਟੀ ਚ ਪਈ ਵੀਆਂ
ਨਾ ਉੱਪਰ ਉਹਦੇ ਚ।
ਪਾ ਲੈਂਦੇ।
ਹਾਂ, ਲੈ ਉਹਦੇ ਚ ਪਾ ਕੇ ਦੇਖਾਂਗੇ।
ਤੂੰ ਵੀ ਤੇ ਬਾਈ ਪਾਉਂਦਾ ਭੰਗੜਾ ਇਹ ਵੀ ਨੌ ਸੌ ਉਣਹੱਤਰ।
ਨਾ ਬਾਈ, ਇਹ ਤਾਂ ਵੀ ਨਹੀਂ ਹਿੱਲਣ ਦਿੰਦੀਆਂ ਕਿਸੇ ਟਰੈਕਟਰ ਨੂੰ।
ਮਾਰਦਾ ਕੋਈ ਨਹੀਂ ਖੋਲੀ ਵੀ ਜੋਰੇ ਨਹੀਂ ਮਾਰ।
ਹੁਣ ਹੁਣ ਬਣਾਈ।
ਜਦ ਆਪਣੇ ਕੋਲ ਚੜਦਾ ਨਾ ਕੋਈ ਫਿਰ ਪਤਾ ਲੱਗਦਾ।
ਉਹ ਮੈਂ ਕਹਿੰਦਾ ਇੱਧਰ ਨੂੰ ਆ ਜਾ, ਉੱਥੇ ਨੂੰ ਫੜ ਪੈਰ ਰੱਖਣ ਦਾ ਜਗ੍ਹਾ ਹੈ ਨਹੀਂ।
ਮਹਾ ਦੂਏ ਪਰ ਚੜਨਾ ਸੌਖਾ।
ਹਾਂ।
ਤੈਨੂੰ ਪਤਾ ਕਿਸੇ ਨੂੰ ਕੁਝ ਨਹੀਂ ਪਤਾ ਨਾ ਕਿਸੇ ਨੂੰ ਗੇਰਾਂ ਦੀਆਂ ਸਪੀਡਾਂ ਦਾ ਪਤਾ ਵੀ ਕਿਹੜੀ ਗੇਅਰ ਮੈਂ ਕਿਹੜੀ ਸਪੀਡ ਨਾਲ ਕਿਹੜਾ ਕੰਮ ਲੈਣਾ।
ਅਸੀਂ ਕਿਹੜੇ ਦੇਖੀ ਜਿਹੜੇ ਖੋਲੀਆਂ, ਅਸੀਂ ਕਿਹੜੇ ਦੇਖੀ ਜਿਹੜੇ ਖੋਲੀ ਕਦੀ।
ਇੰਨੀਆਂ ਖੋਲੀਆਂ ਉਹ ਦੇਖ ਉਹ ਪਿੱਛੇ ਉਹ ਜਗਾੜ ਜਿਹਾ ਦੇਖਦਾ ਨਹੀਂ, ਐਡਾ ਬੜਾ ਨਿਕਲਿਆ ਵਾ। ਇਹ ਤਾਂ ਬਾਈ ਮੈਂ ਸਾਹਮਣੇ ਆਏ
ਟੂ ਵੀਲ ਦੀ ਪਰਫਾਰਮੈਂਸ ਦੇਖੋ ਬਾਈ ਟਰੈਕਟਰ ਦੀ।
ਸਾਡੇ ਗਰੀਬਾਂ ਨੇ ਧੱਕਾ ਕਰਨਾ ਕਹਿੰਦਾ
ਇਹਦੇ ਜੋਗੀ ਬਣਾ ਡੀ ਇਨਫੋਟੇਨਮੈਂਟ ਵਾਲੇ ਨੂੰ ਭੇਜੀ ਬਣਾ ਕੇ।
ਹਾਂ ਹਾਂ ਲਓ ਜੀ ਬਾਈ, ਮੈਦਾਨ 'ਚ ਦੋ ਸ਼ੇਰ ਰਹਿ ਗਏ ਨੇ, ਇੱਕ ਇੰਡੋ ਇੱਕ ਪਚਵੰਜਾ ਜੀ। ਉਣਹੱਤਰ ਆਪਾਂ ਨੇ ਭੇਜਤਾ ਘਰੇ ਹੁਣ।
ਕੋਈ ਗੱਲ ਨਹੀਂ ਹੈ ਹੈ ਨਹੀਂ, ਕੋਈ ਗੱਲ ਨਹੀਂ, ਜਾਣ ਦੇ।
ਜਾਣਦੇ ਜਾਣਦੇ ਬਾਈ,
ਆ ਕੋਈ ਨਹੀਂ, ਕੋਈ ਨਹੀਂ, ਗੁੱਸਾ ਨਹੀਂ ਕਰੀਦਾ, ਗੁੱਸਾ ਨਹੀਂ ਕਰਨਾ, ਕੋਈ ਗੱਲ ਨਹੀਂ, ਗੁੱਸਾ ਨਹੀਂ ਕਰੀਦਾ।
ਕੁਛ ਨਹੀਂ ਕੁਛ ਨਹੀਂ।
ਉਹ ਵੀਡੀਓ ਬਣਾ ਰਹੇ ਸੀ ਆਪਣੀ ਆ,
ਠੀਕ ਹੈ।
ਗੁੱਸਾ ਕਰਕੇ ਯਾਰ ਚੱਕ ਲੈ ਚੱਲ।
ਉਹ ਜੀ ਬਾਈ ਆਪਣਾ indofarm ਚੱਲਦਾ ਤੀਹ ਅੜਤਾਲੀ ਗਿਆਰਾਂ ਦੇ ਫਲ ਹੈਗੇ ਤਾਂ ਪੰਦਰਾਂ ਦੇ ਆ, ਪਰ ਥੋੜੇ ਨਟ ਹੈ ਨਹੀਂ, ਫਾਲੇ ਉੱਪਰ ਨੀਚੇ ਹੁੰਦੇ ਉਹਦੇ, ਤਾਂ ਕਰਕੇ ਗਿਆਰਾਂ ਦੇ ਕਰਕੇ ਚਲਾਉਣ ਲੱਗ ਗਏ ਅਸੀਂ। ਸਹੀ ਚੱਲਦਾ ਬਾਈ, ਪੂਰਾ ਵਧੀਆ ਕੰਟਰੋਲ ਕਰ ਰਿਹਾ। ਪੰਜਾਹ ਐਚ ਪੀ ਦਾ ਟਰੈਕਟਰ ਹੈ, ਪੂਰੇ ਸਲਿੱਪ ਕੱਢ ਕੇ ਤੁਰਦਾ ਬਾਈ। ਆਵਾਜ਼ ਬਹੁਤ ਸੋਹਣੀ ਟਰੈਕਟਰ ਦੀ। ਲੋ ਜੀ ਬਾਈ ਮੁਕਾਬਲਾ ਮੁੱਕ ਗਿਆ, ਇੱਧਰ ਰੱਜੂ ਆ ਗਿਆ, ਉੱਧਰ ਹੈਪੀ ਆ ਗਿਆ ਜੀ। ਸਾਡੀ ਅੱਗ ਵਾਲੇ ਬੰਦੇ। ਪੀ ਐਫ ਬ੍ਰਿਗੇਡ ਵਿੱਚ ਸਾਡਾ ਐਮਰਜੈਂਸੀ ਸਰਵਿਸ ਵਾਲਾ ਚੱਲਿਆ, ਇਹ ਵੀ ਡਿਊਟੀ, ਇਹ ਆਨੰਦਪੁਰ ਸਾਹਿਬ ਡਿਊਟੀ ਆ ਹੁਣ।
ਬਾਏ, ਓਕੇ ਬਾਏ।
ਚੱਲ ਚੱਲ ਬਾਏ ਝੋਟਾ ਮੰਨ ਗਿਆ ਮੰਨ ਗਿਆ ਬਸ ਠੀਕ ਆ, ਸਵਾਦ ਆਇਆ।
ਆਇਆ ਝੋਟਾ ਮੰਨ ਗਿਆ ਬਾਈ। ਨਾ ਨਾ ਇਹ ਯਾਰ ਪਿੱਠ ਨਹੀਂ ਲੱਗਣ ਦਿੱਤੀ ਬਾਈ।
ਪਿੱਠ ਨਹੀਂ ਲੱਗਣ ਦਿੱਤੀ ਜਮਾ ਵੀ ਨਹੀਂ।
ਆਲਿਆਂ ਚ ਪੰਦਰਾਂ ਚ ਤਵੀਆਂ ਵੀ ਦਸ ਦਸ ਦੀਆਂ ਚ।
ਹਾਂ ਸਾਰਿਆਂ ਦੇ ਬਰਾਬਰ ਚੱਲਿਆ, ਚੱਕਣ ਜੁੱਟੇ ਬਸ।
ਹਾਂ।
ਚੱਲ ਠੀਕ ਹੈ, ਓਕੇ।